ਭਗਵੰਤ ਮਾਨ ਦਾ ਜੋ ਦਬਾਅ ਵੋਟਾਂ ਤੋਂ ਪਹਿਲਾਂ ਸੀ, ਲੋਕ ਵਿਸ਼ਵਾਸ ਕਰਦੇ ਸੀ ਕਿ ਭਗਵੰਤ ਮਾਨ ਸਾਡੇ ਲਈ ਕੁਝ ਕਰ ਸਕਦਾ ਹੈ, ਪੰਜਾਬ ਦੀ ਜਨਤਾ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਕਿ ਭਗਵੰਤ ਮਾਨ ਕੁਝ ਕਰ ਸਕਦਾ ਹੈ। ਇਸੇ ਹੀ ਆਸ ਦੇ ਵਿੱਚ ਲੋਕਾਂ ਨੇ ਸੀਐਮ ਬਣਾ ਦਿੱਤਾ ਸੀ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾ ਦਿੱਤਾ ਸੀ। ਪਰ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਹੈ, ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਸੀਐਮ ਭਗਵੰਤ ਮਾਨ ਸਿਰਫ ਗੱਲਾਂ ਜੋਗਾ ਹੀ ਸੀ, ਚੁਟਕਲੇ ਸੁਣਾਉਣ ਜੋਗਾ ਹੀ ਸੀ ਕਿ ਸਾਡੇ ਕੰਮ ਸੀਐਮ ਭਗਵੰਤ ਮਾਨ ਨੇ ਵੀ ਨਹੀਂ ਕਰਨੇ। ਅਗਰ ਕੇਜਰੀਵਾਲ ਹੁਣ ਬਾਹਰ ਆ ਗਿਆ ਤਾਂ ਨਾਲ ਦੀ ਨਾਲ ਮੈਸੇਜ ਪੈ ਜਾਂਦੇ ਨੇ, ਪੋਸਟਾਂ ਪੈ ਜਾਂਦੀਆਂ ਨੇ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਅਗਰ ਹੋਰ ਕੋਈ ਲੀਡਰ ਬਾਹਰ ਆਉਂਦਾ ਤਾਂ ਫਿਰ ਕਹਿੰਦੇ ਨੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ, ਝੂਠਾ ਕਾਨੂੰਨ ਹੈ, ਫਿਰ ਇਹ ਉਲਟ ਹੋ ਜਾਂਦੇ ਨੇ ਕਾਨੂੰਨ ਦੇ। ਸੀਐਮ ਭਗਵੰਤ ਮਾਨ ਨੇ 2.5 ਸਾਲਾਂ ਦੇ ਵਿੱਚ ਇਹੋ ਜਿਹੀਆਂ ਗਲਤ ਪ੍ਰਾਪਤੀਆਂ ਜਿਹੜੀਆਂ ਪ੍ਰਾਪਤ ਕਰ ਲਈਆਂ ਨੇ ਕਿ 2027 ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪੈ ਸਕਦਾ ਸੀਐਮ ਭਗਵੰਤ ਮਾਨ ਨੂੰ। ਆਏ ਦਿਨ ਉਹਨਾਂ ਦੇ ਐਮਐਲਏ ਸੀਐਮ ਭਗਵੰਤ ਮਾਨ ਵੱਲੋਂ ਖੁਦ ਅਗਰ ਕੋਈ ਆਮ ਆਦਮੀ ਪਾਰਟੀ ਸਰਕਾਰ ਨੂੰ ਗਲਤ ਬੋਲਦਾ, ਉਹ ਗੱਲ ਕਰਨੀ ਚਾਹੁੰਦਾ, ਡਿਬੇਟ ਕਰਨੀ ਚਾਹੁੰਦਾ, ਤਾਂ ਇਹਨਾਂ ਵੱਲੋਂ ਝੂਠਾ ਪਰਚਾ ਪਾ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਸੀਐਮ ਭਗਵੰਤ ਮਾਨ ਦਾ ਕਹਿਣਾ ਕਿ ਮੈਨੂੰ ਕੋਈ ਗਲਤ ਨਾ ਬੋਲੇ, ਮੇਰੀ ਸਰਕਾਰ ਬਾਰੇ ਕੋਈ ਗਲਤ ਨਾ ਬੋਲੇ, ਮੇਰੇ ਬਾਰੇ ਹਮੇਸ਼ਾ ਪੋਜ਼ਿਟਿਵ ਵੀਡੀਓ ਪਾਓ ਕਿ ਭਗਵੰਤ ਮਾਨ ਚੰਗੇ ਕੰਮ ਕਰ ਰਿਹਾ। ਹਾਲਾਂਕਿ ਚੰਗੇ ਕੰਮ ਭਗਵੰਤ ਮਾਨ ਨੇ ਕੋਈ ਵੀ ਨਹੀਂ ਕੀਤੇ, ਝੂਠੇ ਪਰਚੇ ਦੇ ਕੇ ਅੰਦਰ ਕੀਤੇ ਨੇ ਜਿਹੜੇ ਇਹਨਾਂ ਦੇ ਖਿਲਾਫ ਬੋਲੇ ਨੇ। ਅਗਰ ਅੱਜ ਮੈਂ ਵੀ ਬੋਲ ਰਿਹਾ ਤਾਂ ਇਹ ਨਹੀਂ ਪਤਾ ਆਉਣ ਵਾਲਾ ਸਮਾਂ ਕਿ ਮੇਰੇ ਉੱਤੇ ਵੀ ਸੀਐਮ ਭਗਵੰਤ ਮਾਨ ਵੱਲੋਂ ਜਾਂ ਹਲਕਾ ਐਮਐਲਏ ਵੱਲੋਂ ਕਿ ਮੇਰੇ ਤੇ ਵੀ ਪਰਚਾ ਝੂਠਾ ਦਰਜ ਕੀਤਾ ਜਾਵੇ, ਕਿਉਂਕਿ ਪ੍ਰਾਪਤੀਆਂ ਹੀ ਕੁਝ ਇਦਾਂ ਦੀਆਂ ਸੀਐਮ ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ ਨੇ ਕਰ ਲਈਆਂ ਨੇ ਕਿ ਵਿਧਾਨ ਸਭਾ ਵੇਲੇ ਬਹੁਤ ਮੁਸ਼ਕਲ ਹੋਊਗੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਸੁੱਟਿਆ, ਖੁਦ ਸਿੱਖੀ ਹੋ ਕੇ। ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਖੁਦ ਪੱਗਾਂ ਬੰਨ੍ਹਦੇ ਨੇ, ਦਸਤਾਰ ਬੰਨ੍ਹਦੇ ਨੇ ਖੁਦ, ਪਰ ਪੱਗ ਨੂੰ ਪ੍ਰਮੋਟ ਕਿਉਂ ਨਹੀਂ ਕਰਦੇ? ਅਗਰ ਕੋਈ ਪ੍ਰਮੋਟ ਕਰਦਾ ਹੈ, ਲੋਕਾਂ ਨੂੰ ਨਸ਼ੇ ਤੋਂ ਛੁਡਾ ਰਿਹਾ ਹੈ, ਤਾਂ ਉਹਦੇ ਲਈ ਜੇਲ੍ਹਾਂ ਨੇ। ਨਸ਼ਾ ਹਰ ਦਿਨ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ, ਸੀਐਮ ਭਗਵੰਤ ਮਾਨ ਨੂੰ ਖੁਦ ਪਤਾ ਹੈ, ਉਹਨਾਂ ਦੇ ਹਲਕੇ ਜਿਹੜੇ ਐਮਐਲਏ ਨੇ, ਹਲਕਿਆਂ ਦੇ ਐਮਐਲਏ ਨੇ, ਉਹਨਾਂ ਨੂੰ ਖੁਦ ਨੂੰ ਪਤਾ ਕਿੱਥੇ ਕਿੰਨਾ ਚਿੱਟਾ ਵਿਕ ਰਿਹਾ, ਪਰ ਉਹਨਾਂ ਨੂੰ ਮੋਟਾ ਕਮਿਸ਼ਨ ਆਉਂਦਾ। ਸੀਐਮ ਭਗਵੰਤ ਮਾਨ ਨੂੰ ਲੱਗਦਾ ਕਿ ਮੈਂ ਵੋਟਾਂ ਬਿਲਕੁਲ ਖਤਮ ਕਰ ਦਿੱਤੀਆਂ, ਕਿ ਹੁਣ ਕਦੇ ਵੋਟਾਂ ਪੈਣੀਆਂ ਹੀ ਨਹੀਂ। 5 ਸਾਲ ਬਹੁਤ ਜਲਦੀ ਲੰਘ ਜਾਂਦੇ ਨੇ, ਲੋਕ ਫਿਰ ਯਾਦ ਵੀ ਰੱਖਦੇ ਨੇ, ਲੋਕਾਂ ਦੀ ਕਚਹਿਰੀ ਫਿਰ ਜਵਾਬ ਵੀ ਦਿੰਦੀ ਹੈ। ਇਹ ਆਉਣ ਵਾਲਾ ਸਮਾਂ ਦੱਸ ਦੇਵੇਗਾ ਵਿਧਾਨ ਸਭਾ ਦੀਆਂ ਵੋਟਾਂ ਵੇਲੇ ਕਿ ਕਿਸ ਨੂੰ ਲੋਕ ਕਿਹੜੀ ਸਰਕਾਰ ਨੂੰ ਪਸੰਦ ਕਰਦੇ ਨੇ, ਕਿਹਨੂੰ ਬਣਾਉਣਗੇ ਸਰਕਾਰ। ਬਾਕੀ ਤੁਹਾਡੀ ਆਪਣੀ ਰਾਏ ਹੈ ਜਿਹੜੀ ਤੁਸੀਂ ਦੇਣਾ ਚਾਹੁੰਦੇ ਹੋ ਕਿ ਭਗਵੰਤ ਮਾਨ ਦੀਆਂ ਗਲਤ ਪ੍ਰਾਪਤੀਆਂ, ਕਿਹੜੇ ਕਿਹੜੇ ਹੋਰ ਗਲਤ ਕੰਮ ਭਗਵੰਤ ਮਾਨ ਨੇ ਕੀਤੇ ਨੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ।